ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀਆਂ ਖਬਰਾਂ ਦੇ ਵਿੱਚ ਗੱਲ ਕਰ ਲਈਏ ਤਾਂ ਗੱਲ ਕਰਦੇ ਹਾਂ ਕਿ ਜਿਸ ਪ੍ਰਕਾਰ ਬਿਹਾਰ ਦੇ ਵਿੱਚ ਤੇ ਪੰਜਾਬ ਦੇ ਵਿੱਚ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਕਾਂਗਰਸ ਦੀ ਫਜ਼ੀਹਤ ਹੋਈ ਹੈ, ਉਸ ਤੋਂ ਸਬਕ ਲੈਂਦੇ ਹੋਏ ਦੋ ਹਜ਼ਾਰ ਸਤਾਈ ਦੀਆਂ ਜੋ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਆ ਗਈਆਂ ਨੇ, ਉਹਨਾਂ ਨੂੰ ਲੈ ਕੇ ਕਾਂਗਰਸ ਪਹਿਲਾਂ ਹੀ ਚੌਕਸ ਹੋ ਗਈ ਹੈ। ਤੇ ਜੋ ਹੁਣ ਦੇਖਿਆ ਜਾ ਰਿਹਾ ਕਿ ਵੀ ਪਿੱਛੇ ਜੋ ਸਤਾਈ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਗਏ ਹੈ ਤੇ ਉੱਥੇ ਦੋ ਜ਼ਿਲ੍ਹਾ ਪ੍ਰਧਾਨ ਅਜੇ ਰਹਿੰਦੇ ਆ ਤੇ ਪੰਜਾਬ ਦੀ ਜੋ ਪ੍ਰਧਾਨਗੀ ਦੀ ਵਾਗਡੋਰ ਹੈ, ਕਿਹਾ ਜਾ ਰਿਹਾ ਹੈ ਸੂਤਰਾਂ ਮੁਤਾਬਕ ਜੋ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੋ ਕਿ ਸਾਬਕਾ ਸੀਐਮ ਪੰਜਾਬ ਰਹਿ ਚੁੱਕੇ ਨੇ, ਉਹਨਾਂ ਦੇ ਸਿਰ ਇਹ ਪ੍ਰਧਾਨਗੀ ਦਾ ਜੋ ਤਾਜ ਹੈ ਉਹ ਸਜਣ ਜਾ ਰਿਹਾ ਹੈ। ਇਹਦਾ ਸਿਰਫ ਮਹਿਜ ਇੱਕ ਐਲਾਨ ਹੋਣਾ ਹੀ ਬਾਕੀ ਹੈ। ਤੇ ਜੋ ਮਾਰਸ਼ਲ ਨਿਊਜ਼ ਨੂੰ ਜੋ ਸੂਤਰਾਂ ਤੋਂ ਰਾਜਨੀਤਿਕ ਗਲਿਆਰਿਆਂ ਚੋਂ ਜੋ ਕਨਸੋਆਂ ਮਿਲੀਆਂ ਨੇ, ਉਹ ਕਨਸੋਆਂ ਅਸੀਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਕਾਂਗਰਸ ਪਾਰਟੀ ਹੁਣ ਕੋਈ ਵੀ ਰਿਸਕ ਲੈਣਾ ਨਹੀਂ ਚਾਹੁੰਦੀ। ਜਿਵੇਂ ਹਰਿਆਣਾ ਦੇ ਵਿੱਚ ਪਹਿਲਾਂ ਫਜ਼ੀਹਤ ਹੋਈ ਹੈ, ਇਲੈਕਸ਼ਨ ਜਿੱਤਦੇ ਜਿੱਤਦੇ ਇਹ ਇਲੈਕਸ਼ਨ ਹਾਰ ਗਏ ਸੀਗੇ, ਕਿਉਂਕਿ ਸੀਟਾਂ ਦੀ ਜਿੱਥੇ ਵੰਡ ਬਹੁਤ ਦੇਰ ਹੋਈ ਦੇਰ ਬਾਅਦ ਹੋਈ ਸੀਗੀ, ਉੱਥੇ ਜੋ ਪ੍ਰਧਾਨ ਦਾ ਚਿਹਰਾ ਵੀ ਬੜਾ ਲੇਟ ਐਲਾਨਿਆ ਗਿਆ ਸੀਗਾ ਤੇ ਜੋ ਸੀਐਮ ਦਾ ਚਿਹਰਾ ਸੀਗਾ ਉਸ ਦੇ ਉੱਪਰ ਵੀ ਇਹਨਾਂ ਦਾ ਅਸਮੰਜਸ ਬਣਿਆ ਹੋਇਆ ਸੀਗਾ। ਤੇ ਐਦਾਂ ਹੀ ਬਿਹਾਰ ਦੇ ਵਿੱਚ ਵੀ ਆਹੀ ਫਜ਼ੀਹਤ ਨੂੰ ਦੇਖਦੇ ਹੋਏ ਕਾਂਗਰਸ ਨੇ ਫੈਸਲਾ ਲਿਆ ਕਿ ਵੀ ਅਸੀਂ ਜੋ ਆਪਣਾ ਕੈਂਡੀਡੇਟ ਹੈ, ਚਾਹੇ ਉਹ ਸੀਐਮ ਦਾ ਚਿਹਰਾ ਹੈ, ਚਾਹੇ ਉਹ ਪੰਜਾਬ ਪ੍ਰਧਾਨ ਹੈ, ਉਹ ਉਸ ਦਾ ਐਲਾਨ ਕੀਤਾ ਜਾਏਗਾ। ਤੇ ਜੇਕਰ ਅਸੀਂ ਪਿੱਛੇ ਤਰਨਤਾਰਨ ਦੇ ਇਲੈਕਸ਼ਨ ਦੇ ਉੱਪਰ ਨਿਗਾਹ ਮਾਰਦੇ ਹਾਂ ਤਾਂ ਤਰਨਤਾਰਨ ਦੇ ਇਲੈਕਸ਼ਨ ਦੇ ਵਿੱਚ ਜਿਸ ਪ੍ਰਕਾਰ ਕਾਂਗਰਸ ਦੀ ਫਜ਼ੀਹਤ ਹੋਈ ਹੈ, ਕਾਂਗਰਸ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਉਹ ਗਲੇ ਤੋਂ ਹੇਠ ਨਹੀਂ ਉਤਰਦੀ ਗੱਲ। ਪਰ ਜਿਸ ਪ੍ਰਕਾਰ ਪ੍ਰਦਰਸ਼ਨ ਰਿਹਾ ਕਾਂਗਰਸੀਆਂ ਦਾ, ਖਾਸ ਕਰਕੇ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਜੋ ਕਿ ਪੰਜਾਬ ਪ੍ਰਧਾਨ ਨੇ, ਸੂਬਾ ਸੂਬਾ ਪ੍ਰਧਾਨ ਨੇ, ਜਿਸ ਪ੍ਰਕਾਰ ਉਹਨਾਂ ਨੇ ਬਚਕਾਨਾ ਬਿਆਨ ਦਿੱਤੇ, ਐਸਸੀ ਭਾਈਚਾਰੇ ਨੂੰ ਲੈ ਕੇ ਟਿੱਪਣੀਆਂ ਕੀਤੀਆਂ, ਸਰਦਾਰ ਸਵਰਗੀ ਸਰਦਾਰ ਬੂਟਾ ਸਿੰਘ ਦੇ ਉੱਪਰ ਜੋ ਟਿੱਪਣੀਆਂ ਕੀਤੀਆਂ, ਉਹਨਾਂ ਨੂੰ ਲੈ ਕੇ ਇੱਕ ਜੋ ਕਾਂਗਰਸ ਦੇ ਖਿਲਾਫ ਮਾਹੌਲ ਬਣਿਆ, ਕਾਂਗਰਸ ਨੂੰ ਜਿੱਥੇ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ, ਉੱਥੇ ਕਾਂਗਰਸ ਨੂੰ ਜ਼ਮਾਨਤਾਂ ਜ਼ਬਤ ਕਰਾਉਣ ਦਾ ਜ਼ਮਾਨਤਾਂ ਜ਼ਬਤ ਜੋ ਹੋਈਆਂ ਹੈਗੀਆਂ, ਉਹ ਇਹ ਸਭ ਇਹਨਾਂ ਦੇ ਕਾਰਨਾਂ ਦੇ ਕਾਰਨ ਹੀ ਹੋਇਆ। ਤੇ ਚਰਨਜੀਤ ਸਿੰਘ ਚੰਨੀ ਹੀ ਕਿਉਂ? ਕਿਉਂਕਿ ਚਰਨਜੀਤ ਸਿੰਘ ਚੰਨੀ ਇੱਕ ਐਦਾਂ ਦਾ ਚਿਹਰਾ ਹੋ ਨਿਬੜੇ ਆ ਜੋ ਜੋ ਸਾਰੀ ਸਾਢੇ ਤਿੰਨ ਮਹੀਨੇ ਦਾ ਜੋ ਕਾਰਜਕਾਲ ਸੀਗਾ, ਉਸ ਕਾਰਜਕਾਲ ਦੇ ਦਰਮਿਆਨ ਜਿਸ ਪ੍ਰਕਾਰ ਉਹ ਘਰ ਘਰ ਜਾ ਕੇ ਲੋਕਾਂ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਸ਼ਾਖ ਬਣਾਈ ਹੈ, ਲੋਕਾਂ ਦੇ ਦਿਲ ਜਿੱਤੇ ਹੈ, ਚਾਹੇ ਉਹ ਬਿਜਲੀ ਛੇ ਸੌ ਜੋ ਯੂਨਿਟ ਮਾਫ ਕੀਤੇ ਗਏ ਸੀਗੇ ਬਿਜਲੀ ਦੇ, ਉਹ ਵੀ ਸਿਹਰਾ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਸਿਰ ਜਾਂਦਾ, ਪਾਣੀ ਦੇ ਬਿੱਲ ਜਾਂ ਪਿੰਡਾਂ ਦੀਆਂ ਟੈਂਕੀਆਂ ਦੇ ਬਿੱਲ ਜੋ ਮਾਫ ਕੀਤੇ ਸੀਗੇ, ਆਮ ਗਰੀਬ ਵਰਗ ਨੂੰ ਜੋ ਬਹੁਤ ਹੀ ਜ਼ਿਆਦਾ ਸਹੂਲਤਾਂ ਦਿੱਤੀਆਂ। ਜੇਕਰ ਅਸੀਂ ਧਾਰਮਿਕ ਪੱਖ ਦੀ ਗੱਲ ਕਰ ਲਈਏ ਤਾਂ ਦਾਸਤਾਨ ਸ਼ਹਾਦਤ ਚਮਕੌਰ ਸਾਹਿਬ ਦੇ ਵਿੱਚ ਬਣਾ ਕੇ ਦਿੱਤਾ, ਸ਼ਹਾਦਤਾਂ ਨੂੰ ਸਾਕਾਰ ਕਰਦਾ ਜੋ ਮਿਊਜ਼ੀਅਮ, ਉਹ ਵੀ ਵੇਖਣ ਵਾਲਾ ਬਣਦਾ। ਸਾਰੀਆਂ ਯਾਦਗਾਰਾਂ ਉੱਥੇ ਤੁਸੀਂ ਆਪਣੇ ਇਤਿਹਾਸ ਨੂੰ ਦੇਖ ਸਕਦੇ ਹੋ ਵੀ ਕਿਵੇਂ ਕਿਵੇਂ ਸ਼ਹਾਦਤਾਂ ਦਿੱਤੀਆਂ ਗਈਆਂ। ਉਸ ਤੋਂ ਇਲਾਵਾ ਚਮਕੌਰ ਸਾਹਿਬ ਦਾ ਗਲਿਆਰਾ, ਜੋ ਕਿ ਐਸਜੀਪੀਸੀ ਨੂੰ ਜਾਂ ਇਹਨਾਂ ਨੂੰ ਕਰਨਾ ਚਾਹੀਦਾ ਸੀਗਾ, ਸ਼੍ਰੋਮਣੀ ਅਕਾਲੀ ਦਲ ਨੂੰ, ਉਹ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਵੱਲੋਂ ਹੀ ਉੱਥੇ ਗਲਿਆਰਾ ਬਣਾਇਆ ਗਿਆ। ਜਿਵੇਂ ਜੈਪੁਰ ਦੇ ਵਿੱਚ ਹੈ ਜਾਂ ਅਸੀਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਈਏ, ਉੱਦਾਂ ਦੀ ਇੱਕ ਧਾਰਮਿਕ ਦਿੱਖ ਦਿੱਤੀ ਗਈ ਤੇ ਨਗਰੀ ਨੂੰ ਧਾਰਮਿਕ ਇੱਕ ਦਿੱਖ ਪ੍ਰਦਾਨ ਕੀਤੀ, ਉਸ ਦਾ ਵੀ ਸਿਹਰਾ ਚਰਨਜੀਤ ਸਿੰਘ ਚੰਨੀ ਦੇ ਸਿਰ ਜਾਂਦਾ। ਜੇਕਰ ਇਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਆ ਤਾਂ ਇੱਥੇ ਹੀ ਬਸ ਨਹੀਂ ਹੈਗੀ। ਜਦੋਂ ਬਾਈ ਇਲੈਕਸ਼ਨ ਆਉਂਦੀ ਹੈ, ਐਮਪੀ ਦੇ ਇਲੈਕਸ਼ਨ ਹੁੰਦੇ ਆ, ਜਦੋਂ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਜਾਂਦੇ ਆ, ਤਾਂ ਉਸ ਸਮੇਂ ਜੋ ਚਰਨਜੀਤ ਸਿੰਘ ਚੰਨੀ ਹੈ ਉਹ ਕਾਂਗਰਸ ਦੇ ਉਮੀਦਵਾਰ ਐਲਾਨੇ ਜਾਂਦੇ ਆ, ਜੋ ਕਿ ਇੱਕ ਦੇਖਿਆ ਜਾ ਰਿਹਾ ਸੀਗਾ ਕਿ ਕਿਤੇ ਬਾਹਰੀ ਉਮੀਦਵਾਰ ਹੈਗੇ ਆ, ਪਰ ਜਿਸ ਪ੍ਰਕਾਰ ਇਹ ਇੱਕ ਐਸਸੀ ਭਾਈਚਾਰੇ ਵੱਲੋਂ ਜਾਂ ਉੱਥੋਂ ਦੇ ਲੋਕਾਂ ਵੱਲੋਂ ਜਿਸ ਪ੍ਰਕਾਰ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਪਿਆਰ ਦਿੱਤਾ ਗਿਆ, ਉਹ ਇੱਕ ਬੇਮਿਸਾਲ ਸੀ ਤੇ ਰਿਕਾਰਡ ਤੋੜ ਜਿੱਤ ਸੀਗੀ। ਪੌਣੇ ਦੋ ਲੱਖ ਤੋਂ ਉੱਪਰ ਵੋਟ ਦੇ ਨਾਲ ਉਹ ਬੜੀ ਸ਼ਾਨਦਾਰ ਜਿੱਤ ਉਹਨਾਂ ਨੇ ਦਰਜ ਕੀਤੀ ਸੀਗੀ, ਜਦ ਕਿ ਉਹਨਾਂ ਦੇ ਮੁਕਾਬਲੇ ਵਿੱਚ ਜਿੱਥੇ ਸੁਸ਼ੀਲ ਕੁਮਾਰ ਰਿੰਕੂ ਬਹੁਤ ਵੱਡਾ ਇੱਕ ਐਸਸੀ ਭਾਈਚਾਰੇ ਦਾ ਲੀਡਰ ਸੀਗਾ ਤੇ ਮੌਜੂਦਾ ਐਮਪੀ ਵੀ ਹੈਗਾ ਸੀਗਾ ਤੇ ਫਿਰ ਭਾਰਤੀ ਜਨਤਾ ਪਾਰਟੀ ਦਾ ਪੂਰਾ ਟਿੱਲ ਲੱਗਿਆ ਹੋਇਆ ਸੀਗਾ, ਕਿਉਂਕਿ ਜੋ ਕੇਂਦਰ ਦੇ ਵਿੱਚ ਹੈ ਜੋ ਭਾਰਤੀ ਜਨਤਾ ਪਾਰਟੀ ਸਰਕਾਰ ਹੈ, ਬਹੁਤ ਵੱਡੇ ਵੱਡੇ ਲੁਭਾਵਣੇ ਵਾਅਦੇ ਵੀ ਦਿੱਤੇ ਗਏ ਸੀਗੇ। ਤੇ ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਮਹਿੰਦਰ ਸਿੰਘ ਕੇਪੀ ਨੂੰ ਕੈਂਡੀਡੇਟ ਐਲਾਨਿਆ ਗਿਆ ਸੀਗਾ ਤੇ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਸੀ, ਇਸ ਕਰਕੇ ਇਹ ਇੱਕ ਵੱਡੇ ਨਾਮ ਸੀਗੇ, ਪਰ ਇਹਨਾਂ ਦੇ ਵਿੱਚੋਂ ਜਿਸ ਪ੍ਰਕਾਰ ਪੌਣੇ ਦੋ ਲੱਖ ਦੀ ਲੀਡ ਨਾਲ ਜਿੱਤੇ ਆ ਇਹ ਸੁਸ਼ੀਲ ਕੁਮਾਰ ਰਿੰਕੂ ਤੋਂ, ਤੋਂ ਉਹ ਇੱਕ ਬਹੁਤ ਕਾਂਗਰਸ ਦੇ ਵਾਸਤੇ ਮਾਣ ਵਾਲੀ ਗੱਲ ਸੀਗੀ। ਪਰ ਜਿਸ ਤਰ੍ਹਾਂ ਹੁਣ ਅਮਰਿੰਦਰ ਰਾਜਾ ਵੜਿੰਗ ਦੀ ਰਹਿਨਮਾਈ ਦੇ ਵਿੱਚ ਜਿਸ ਪ੍ਰਕਾਰ ਫਜੀਹਤ ਹੋਈ ਹੈ ਤਰਨਤਾਰਨ ਦੇ ਵਿੱਚ, ਜਿਸ ਪ੍ਰਕਾਰ ਪਾਰਟੀ ਦੀ ਐਸਸੀ ਦੇ ਭਾਈਚਾਰੇ ਦੇ ਉੱਪਰ ਬਿਆਨੋਂ ਲੈ ਕੇ ਫਜੀਹਤ ਹੋਈ ਹੈ, ਕਿਤੇ ਨਾ ਕਿਤੇ ਜਾ ਕੇ ਹੁਣ ਇਹ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਾਂਗਰਸ, ਕਿਉਂਕਿ ਜੋ ਚਰਨਜੀਤ ਸਿੰਘ ਚੰਨੀ ਹੈ ਉਹ ਵੀ ਐਸਸੀ ਭਾਈਚਾਰੇ ਦੇ ਨਾਲ ਹੀ ਨਾਲ ਸੰਬੰਧਿਤ ਨੇ। ਤੇ ਇਸ ਤੋਂ ਇਲਾਵਾ ਜੇਕਰ ਚਰਨਜੀਤ ਸਿੰਘ ਚੰਨੀ ਦੇ ਤਿੱਖੇ ਤੇਵਰਾਂ ਦੀ ਗੱਲ ਕਰ ਲਈਏ ਤਾਂ ਲੁਧਿਆਣਾ ਦੇ ਵਿੱਚ ਜਿਸ ਪ੍ਰਕਾਰ ਲੈਂਡ ਪੂਲਿੰਗ ਸਕੀਮ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਜ਼ਬਰਦਸਤੀ ਐਕਵਾਇਰ ਕਰਨ ਦੀ ਜੋ ਸਕੀਮ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਆਈ ਸੀ, ਉਸ ਦਾ ਜਿਹੜਾ ਜ਼ਬਰਦਸਤ ਵਿਰੋਧ ਹੈ ਉਹ ਜੋ ਚਰਨਜੀਤ ਸਿੰਘ ਚੰਨੀ ਵੱਲੋਂ ਵਿਸ਼ੇਸ਼ ਰੂਪ ਦੇ ਵਿੱਚ ਕੀਤਾ ਗਿਆ ਤੇ ਜਿਸ ਪ੍ਰਕਾਰ ਉਹਨਾਂ ਨੇ ਸਰਕਾਰ ਤੇ ਵਕਤ ਵਕਤ ਰਹਿੰਦੇ ਤਿੱਖੇ ਹਮਲੇ ਕੀਤੇ, ਉਹ ਵੀ ਵੀਡੀਓ ਆਪ ਜੀ ਨੂੰ ਆਪਾਂ ਵਿਖਾ ਦਿੰਦੇ ਆ, ਚਾਹੇ ਉਹ ਕੇਜਰੀਵਾਲ ਨੂੰ ਲੰਮੇ ਹੱਥ ਲੈਣ ਦੀ ਗੱਲ
ਆ ਜਿਹੜਾ ਕੇਜਰੀਵਾਲ ਹੈ ਨਾ, ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਤੇ
ਜਾਂ ਚਾਹੇ ਉਹ ਭਗਵੰਤ ਮਾਨ ਨੂੰ ਲੰਮੇ ਹੱਥ ਲੈਣ ਦੀ ਗੱਲ ਸੀਗੀ ਜਾਂ
ਸੰਭਾਲ ਜੱਟਾ ਪਗੜੀ ਸੰਭਾਲ ਓਏ, ਵੈਰੀਆਂ ਨੇ ਲੁੱਟ ਲੈਣਾ ਦੇਖ ਤੇਰਾ ਮਾਲ ਓਏ।
ਨਰਿੰਦਰ ਸਿੰਘ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਨੂੰ ਜੋ ਲੰਮੇ ਹੱਥ ਲੈਣ ਦੀ ਗੱਲ ਸੀਗੀ, ਉਹ ਜੋ ਇੱਕ ਰਿਐਲਿਟੀ ਲੋਕਾਂ ਨੂੰ ਵੀ ਲੱਗਦੀ ਸੀਗੀ ਤੇ ਕਾਂਗਰਸ ਪਾਰਟੀ ਸਮਝਦੀ ਹੈ ਕਿ ਵੀ ਜੋ ਲੋਕ ਹੈ ਇਹਨਾਂ ਦੀ ਗੱਲ ਤੇ ਉੱਪਰ ਫੁੱਲ ਚੜਾਉਂਦੇ ਆ, ਤੇ ਉਹ ਉਹ ਵੀ ਇਹ ਸਮਝਦੇ ਆ ਕਿ ਵੀ ਜੋ ਚਰਨਜੀਤ ਸਿੰਘ ਚੰਨੀ ਬੋਲ ਰਿਹਾ ਇਹ ਹੋਏਗਾ, ਕਿਉਂਕਿ ਜੋ ਆਪਣੇ ਸੀਐਮ ਦੇ ਕਾਲ ਦੇ ਵਿੱਚ ਉਹਨਾਂ ਨੇ ਕਰ ਵਿਖਾਇਆ ਤੇ ਜੋ ਐਮਪੀ ਦਾ ਇਲੈਕਸ਼ਨ ਜਿੱਤ ਕੇ ਵਿਖਾਇਆ, ਤੇ ਉਸ ਕਰਕੇ ਜੋ ਇਹਨਾਂ ਦੀ ਲੋਕਪ੍ਰਿਯਤਾ ਉਹ ਉਸ ਨੂੰ ਦੇਖਦੇ ਹੋਏ ਜੋ ਕਾਂਗਰਸ ਪਾਰਟੀ ਨੂੰ ਇਹ ਇੱਕੋ ਇੱਕ ਫੇਸ ਨਜ਼ਰ ਆ ਰਿਹਾ। ਹੁਣ ਜੋ ਨਵੇਂ ਅਪਡੇਟਸ ਆ ਰਹੇ ਨੇ, ਉਹ ਇਹ ਅਪਡੇਟਸ ਨੇ ਕਿ ਵੀ ਜੋ ਚਰਨਜੀਤ ਸਿੰਘ ਚੰਨੀ ਹੈ, ਉਹਨਾਂ ਦੇ ਨਾਮ ਦੇ ਉੱਪਰ ਹਾਈ ਕਮਾਂਡ ਵੱਲੋਂ ਮੋਹਰ ਲੱਗ ਚੁੱਕੀ ਹੈ ਤੇ ਸਾਰੇ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਚੁੱਕੇ ਨੇ, ਕਿਉਂਕਿ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਜਾਂ ਹੋਰ ਜੋ ਵੀ ਹਾਈ ਕਮਾਂਡ ਹੈਗੀ ਹੈ, ਸੋਨੀਆ ਗਾਂਧੀ ਜੀ, ਉਹਨਾਂ ਸਾਰਿਆਂ ਵੱਲੋਂ ਇੱਕ ਜੋ ਨਾਮ ਦਾ ਪ੍ਰਸਤਾਵ ਦਿੱਤਾ ਗਿਆ, ਉਹ ਚਰਨਜੀਤ ਸਿੰਘ ਚੰਨੀ ਦਾ ਨਾਮ ਹੀ ਅੱਗੇ ਆ ਰਿਹਾ ਹੈ। ਜੇਕਰ ਇਹ ਇਦਾਂ ਹੁੰਦਾ ਹੈ ਤਾਂ ਚਰਨਜੀਤ ਸਿੰਘ ਚੰਨੀ ਅੱਗੇ ਸੀਐਮ ਦੇ ਭਵਿੱਖੀ ਚਿਹਰੇ ਵੀ ਹੋ ਸਕਦੇ ਨੇ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਜੋ ਪਿਛਲੇ ਦਿਨਾਂ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਮੋਰਿੰਡਾ ਸਥਿਤ ਰਿਹਾਇਸ਼ ਵਿਖੇ ਕਾਫੀ ਜੋ ਰੌਣਕ ਦਾ ਮਾਹੌਲ, ਗਹਿਮਾ ਗਹਿਮੀ ਵਾਲਾ ਮਾਹੌਲ ਬਣਿਆ ਹੋਇਆ। ਬੇਸ਼ੱਕ ਚਾਹੇ ਉਹਨਾਂ ਨੇ ਇੱਕ ਅੱਖਾਂ ਦਾ ਕੈਂਪ ਲਗਾਇਆ ਸੀਗਾ, ਜਿਸ ਦੇ ਵਿੱਚ ਇੱਕ ਬਿਲਕੁਲ ਫ੍ਰੀ ਕੈਂਪ ਸੀਗਾ, ਜਿਸ ਦੇ ਵਿੱਚ ਬਹੁਤ ਮਹਿੰਗੇ ਲੈਂਸ ਵੀ ਪਾਏ ਗਏ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਲੀਡਰਾਂ ਦਾ ਵੀ ਜੋ ਜਮਾਵੜਾ ਹੋਇਆ ਸੀਗਾ। ਜਿੰਨੇ ਵੀ ਵਿਧਾਨ ਸਭਾਵਾਂ ਦੇ ਐਮਐਲਏ ਨੇ, ਉਹਨਾਂ ਵਿੱਚੋਂ ਬਹੁਤ ਕਾਫੀ ਵੀ ਦਾ ਆਉਣਾ ਜਾਣਾ ਉਹਨਾਂ ਦੇ ਘਰ ਲੱਗਿਆ ਹੋਇਆ ਹੈ। ਤੇ ਕਿਹਾ ਜਾ ਰਿਹਾ ਹੈ ਕਿ ਵੀ ਜੋ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ ਹੋਇਆ, ਉਹ ਕੱਲ ਪੈਣਾ ਹੈ, ਤੇ ਉਸ ਦੇ ਵਿੱਚ ਜੋ ਸਾਰੀ ਲੀਡਰਸ਼ਿਪ ਹੈ ਕਾਂਗਰਸ ਦੀ, ਇੱਕਾ ਦੁੱਕਾ ਨੂੰ ਛੱਡ ਕੇ, ਚਾਹੇ ਉਹ ਸਰਦਾਰ ਪ੍ਰਗਟ ਸਿੰਘ ਹੈਗੇ ਆ, ਚਾਹੇ ਉਹ ਕੋਈ ਵੀ ਹੈ, ਉਹ ਰਾਜਾ ਵੜਿੰਗ ਨੇ ਤੇ ਹੋਰ, ਉਹ ਸਾਰੇ ਹੀ ਇੱਥੇ ਆਪਣਾ ਪਹੁੰਚ ਰਹੇ ਨੇ ਮੋਰਿੰਡਾ। ਤੇ ਬਾਕੀ ਕੱਲ ਨੂੰ ਵੇਖਦੇ ਆ ਕਿ ਵੀ ਕੀ ਰਾਜਨੀਤਿਕ ਊਠ ਕਿਸ ਕਰਵਟ ਬੈਠਦਾ ਹੈ, ਸਰਦਾਰ ਚਰਨਜੀਤ ਸਿੰਘ ਚੰਨੀ ਦਾ ਨਾਮ ਕੱਲ ਨੂੰ ਅਨਾਉਂਸ ਹੁੰਦਾ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਪੰਜਾਬ ਪ੍ਰਧਾਨ ਦਾ ਅਹੁਦਾ ਦਿੱਤਾ ਜਾਂਦਾ। ਇਸ ਨੂੰ ਲੈ ਕੇ ਜੋ ਉਹਨਾਂ ਦੇ ਧੜੇ ਦੇ ਜੋ ਵਰਕਰ ਨੇ ਜਾਂ ਉਹਨਾਂ ਦੇ ਹਮਾਇਤੀ ਨੇ, ਜਾਂ ਹਲਕਾ ਚਮਕੌਰ ਦੀ ਗੱਲ ਕਰ ਲਈਏ, ਜ਼ਿਲ੍ਹਾ ਮੋਹਾਲੀ ਦੀ ਗੱਲ ਕਰ ਲਈਏ, ਜ਼ਿਲ੍ਹਾ ਰੋਪੜ ਦੀ ਗੱਲ ਕਰ ਲਈਏ ਜਾਂ ਜਲੰਧਰ ਦੀ ਗੱਲ ਕਰ ਲਈਏ, ਤਾਂ ਇੱਕ ਬਹੁਤ ਹੀ ਉਤਸ਼ਾਹਪੂਰਨ ਮਾਹੌਲ ਬਣਿਆ ਹੋਇਆ ਤੇ ਜੋ ਕਿ ਲੱਗਦਾ ਕਿ ਵੀ ਬਹੁਤ ਵਧੀਆ ਇਹ ਇੱਕ ਕਾਂਗਰਸ ਦਾ ਜੋ ਕਦਮ ਰਹੇਗਾ। ਬਾਕੀ ਅਸੀਂ ਕਹਿ ਸਕਦੇ ਹਾਂ ਕਿ ਵੀ ਆਗਾਜ਼ ਤੋਂ ਅੱਛਾ ਹੈ, ਆਗੇ ਦੇਖਦੇ ਵੀ ਕੀ ਹੁੰਦਾ।